ਆ ਸਾਡੇ ਲੈ, ਅੱਛਾ, ਸਾਡੇ ਦਾ ਇੱਕ ਹੋਰ ਫਾਇਦਾ ਹੈ। ਸਾਡਾ ਲਿਆ ਨਾ ਤੇ ਇਹ ਫੇਰ ਤੁਹਾਡੇ ਕੰਨ 'ਚ ਪਟਾਕਾ ਨਹੀਂ ਮਾਰੂ। ਜਿਹੜਾ ਇਹ ਲੈ ਕੇ ਦੇਣ ਨੂੰ ਫਿਰਦੇ ਤਾਂ ਹੱਥ ਵੀ ਨਾ ਲਾਇਓ, ਪਤਾ ਨਹੀਂ ਕਦੋਂ ਵੱਜ ਪਵੇ, ਇੱਥੇ ਹੀ ਕੰਮ ਹੋ ਜਾਣਾ ਕੰਨ, ਫਿਰ ਮੁੜ ਕੇ ਇਲਾਜ ਕਰਾਉਂਦੇ ਫਿਰੋਗੇ। ਮੈਂ ਧੰਨਵਾਦੀ ਆ ਕੈਪਟਨ ਰਮਨਿੰਦਰ ਸਿੰਘ ਜੀ ਦਾ, ਜਿਹੜੇ ਸਾਡੇ ਨਾਲ ਆਏ ਤੇ ਇਹਨਾਂ ਨੇ ਅੱਜ ਉਹ ਸਮਾਰਟਫੋਨ ਦਾ ਜਿਹੜਾ ਵਾਅਦਾ ਸੀ ਪੰਜਾਬ ਦੇ ਨੌਜਵਾਨਾਂ ਨਾਲ ਆ ਲਾਗੂ ਕੀਤਾ।
ਇਹ ਕੀ ਬਿਕਰਮ ਮਜੀਠੀਆ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਵੱਲੋਂ ਵੰਡੇ ਜਾ ਰਹੇ ਨੇ ਸਮਾਰਟਫੋਨ? ਜੀ ਨਹੀਂ, ਤੁਹਾਡੀਆਂ ਅੱਖਾਂ ਧੋਖਾ ਖਾ ਰਹੀਆਂ ਨੇ। ਦਰਅਸਲ ਕੈਪਟਨ ਅਮਰਿੰਦਰ ਸਿੰਘ ਦੀ ਸ਼ਕਲ ਵਰਗਾ ਦਿਖਾਈ ਦੇ ਰਿਹਾ ਇਹ ਵਿਅਕਤੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਣਾਇਆ ਗਿਆ ਕੈਪਟਨ ਰਮਿੰਦਰ ਸਿੰਘ ਹੈ, ਜਿਸ ਦੇ ਵੱਲੋਂ ਕੈਪਟਨ ਅਮਰਿੰਦਰ ਸਿੰਘ ਵਾਲੇ ਸਮਾਰਟਫੋਨ ਪਟਿਆਲਾ ਵਿੱਚ ਲੋਕਾਂ ਨੂੰ ਵੰਡੇ ਗਏ ਨੇ। ਬਿਕਰਮ ਮਜੀਠੀਆ ਦੀ ਹਾਜ਼ਰੀ ਵਿੱਚ ਲੋਕਾਂ ਨੂੰ ਇਹ ਸਮਾਰਟ ਖਿਡੌਣਾ ਫੋਨ ਦਿੱਤੇ ਗਏ ਅਤੇ ਇਹਨਾਂ ਵੱਲੋਂ ਕੈਪਟਨ ਅਮਰਿੰਦਰ ਸਿੰਘ ਦਾ ਖੂਬ ਮਜ਼ਾਕ ਉਡਾਇਆ ਗਿਆ। ਇਸ ਫੋਨ ਵੰਡ ਸਮਾਰੋਹ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮ ਮਜੀਠੀਆ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਬਿਕਰਮ ਮਜੀਠੀਆ ਨੇ ਕੈਪਟਨ ਅਮਰਿੰਦਰ ਸਿੰਘ ਤੇ ਤਿੱਖੇ ਨਿਸ਼ਾਨੇ ਸਾਧੇ। ਮਜੀਠੀਆ ਦਾ ਕਹਿਣਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਵੱਲੋਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਚੋਣ ਮੈਨੀਫੈਸਟੋ ਡਾਕਟਰ ਮਨਮੋਹਨ ਸਿੰਘ ਤੋਂ ਜਾਰੀ ਕਰਵਾਇਆ ਗਿਆ ਸੀ, ਪਰ ਫਿਰ ਵੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਚੋਣ ਮੈਨੀਫੈਸਟੋ ਵਿੱਚ ਕੀਤੇ ਗਏ ਵਾਅਦੇ ਪੂਰੇ ਨਹੀਂ ਕੀਤੇ ਗਏ। ਉਹਨਾਂ ਕਿਹਾ, ਨਾ ਤਾਂ ਨੌਜਵਾਨਾਂ ਦਾ ਹੀ ਵਾਅਦਾ ਪੂਰਾ ਹੋਇਆ ਅਤੇ ਨਾ ਹੀ ਕਿਸਾਨਾਂ ਦਾ।
2 ਸਾਲ ਪਹਿਲਾਂ ਇਹ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਆਪਦੀ ਇੱਕ ਚੋਣ ਮੈਨੀਫੈਸਟੋ ਰਿਲੀਜ਼ ਕੀਤਾ ਸੀ, ਜਿਹਦੇ ਚੋਣ ਮੈਨੀਫੈਸਟੋ 'ਚ ਇਹਨਾਂ ਦੇ ਜਿਹੜੇ ਚੇਅਰਮੈਨ ਸਨ ਆ ਬੀਬੀ ਭੱਠਲ ਜੀ ਚੇਅਰਮੈਨ, ਆਪਣਾ ਹੁਣ ਦੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ, ਤੇ ਚੋਣ ਮੈਨੀਫੈਸਟੋ ਰਿਲੀਜ਼ ਵੀ ਇਹਨਾਂ ਨੇ ਡਾਕਟਰ ਮਨਮੋਹਨ ਸਿੰਘ ਜੀ ਤੋਂ ਕਰਾਇਆ ਸੀ। ਚੋਣ ਮੈਨੀਫੈਸਟੋ 'ਚ ਵਾਅਦੇ ਤਾਂ ਬੜੇ ਕੀਤੇ ਸੀ, ਸਹੁੰ ਤੱਕ ਵੀ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰ ਤੱਕ ਵੀ ਚੁੱਕੀ ਗਈ, ਭਾਵੇਂ ਉਹ ਕਿਸਾਨੀ ਕਰਜ਼ੇ ਦੀ ਗੱਲ ਸੀ ਕਿ ਅਸੀਂ 90,000 ਕਰੋੜ ਦਾ ਕਰਜ਼ਾ ਮਾਫ ਕਰਾਂਗੇ। ਅੱਜ ਦੀ ਤੁਸੀਂ ਖਬਰ ਪੜ੍ਹ ਲਓ, ਇਹ ਅੱਜ ਹੀ ਲੱਗੀ ਆ ਕਿ ਕਰਜ਼ਾ ਤਾਂ ਕੀ ਐਡਾ ਫੇਲ ਹੋਇਆ ਹੈ ਕਰਜ਼ਾ ਮਾਫੀ ਕਿ 17 ਕਿਸਾਨਾਂ ਦੀ ਡੈਥ ਆ ਤੁਹਾਡੀ ਅਖਬਾਰਾਂ 'ਚ ਰਿਪੋਰਟ ਹੋਈ ਹੈ, ਤਾਂ ਤਾਜੀ ਤਾਜੀ ਹੈ। ਕਹਿਣ ਦਾ ਭਾਵ ਕਿ ਇੰਨੇ ਦਿਨ ਨਹੀਂ ਸਰਕਾਰ ਦੇ ਪੂਰੇ ਹੋਏ ਜਿੰਨੇ ਕਿਸਾਨੀ ਕਰਜ਼ੇ ਨਾਲ ਡੈਥ ਹੋ ਗਏ ਆ। ਕੁਰਕੀ ਪੂਰੀ ਤੇਜ਼ੀ ਨਾਲ ਚੱਲ ਰਹੀ ਆ।
ਕਿਸਾਨ ਡਿਫਾਲਟਰ ਬਣ ਰਿਹਾ, ਬੁਰਾ ਹਾਲ ਕਿਸਾਨਾਂ ਦਾ ਕਰਤਾ, ਕੋਈ ਕਰਜ਼ਾ ਮਾਫੀ ਤੇ ਗਰਾਊਂਡ ਤੇ ਉਹਦਾ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ। ਫਿਰ ਨੌਜਵਾਨਾਂ ਨਾਲ ਵਾਅਦਾ ਕੀਤਾ ਸੀ। ਐਮਐਲਏ ਸਾਹਿਬ ਕਾਈਂਡਲੀ ਆਓ, ਇੱਥੇ ਬੈਠੋ, ਐਮਐਲਏ ਸਾਹਿਬ ਨੂੰ ਬਿਠਾਓ ਜੀ। ਨੌਜਵਾਨਾਂ ਨਾਲ ਵਾਅਦਾ ਕੀਤਾ ਸੀ ਕਿ ਘਰ ਘਰ ਨੌਕਰੀ ਦਵਾਂਗੇ। ਕੈਪਟਨ ਅਮਰਿੰਦਰ ਨੇ ਸਹੁੰ ਚੁੱਕੀ, ਆ ਇਹਨਾਂ ਦਾ ਸਲੋਗਨ ਸੀ, ਕੈਪਟਨ ਅਮਰਿੰਦਰ ਨੇ ਸਹੁੰ ਚੁੱਕੀ ਹਰ ਘਰ ਇੱਕ ਨੌਕਰੀ ਪੱਕੀ। ਨਾ ਤਾਂ 2500 ਰੁਪਈਏ ਬੇਰੋਜ਼ਗਾਰੀ ਭੱਤਾ ਮਿਲਿਆ, ਨਾ ਨੌਕਰੀ ਮਿਲੀ, 2 ਸਾਲ ਖਤਮ ਹੋ ਗਏ।
ਇਸ ਤੋਂ ਬਾਅਦ ਬਿਕਰਮ ਮਜੀਠੀਆ ਵੱਲੋਂ ਕੈਪਟਨ ਅਮਰਿੰਦਰ ਸਿੰਘ ਦਾ ਮਜ਼ਾਕ ਉਡਾਉਂਦੇ ਹੋਏ ਨਾਲ ਬੈਠੇ ਵਿਅਕਤੀ ਨੂੰ ਕੈਪਟਨ ਅਮਰਿੰਦਰ ਸਿੰਘ ਦੱਸਦੇ ਹੋਏ ਉਹਨਾਂ ਦਾ ਧੰਨਵਾਦ ਕੀਤਾ ਗਿਆ। ਧੰਨਵਾਦ ਕਰਦੇ ਹੋਏ ਉਹਨਾਂ ਕਿਹਾ ਕਿ ਉਹ ਕੈਪਟਨ ਅਮਰਿੰਦਰ ਸਿੰਘ ਦੇ ਧੰਨਵਾਦੀ ਨੇ, ਜਿਨ੍ਹਾਂ ਨੇ ਨੌਜਵਾਨਾਂ ਨੂੰ ਸਮਾਰਟਫੋਨ ਦਿੱਤੇ ਨੇ।
ਅੱਜ ਅਸੀਂ ਆਏ ਆ ਪਟਿਆਲੇ ਜ਼ਿਲ੍ਹੇ 'ਚ। ਮੈਂ ਧੰਨਵਾਦੀ ਆ ਕੈਪਟਨ ਅਮਰਿੰਦਰ ਸਿੰਘ ਜੀ ਦਾ ਜਿਹੜੇ ਸਾਡੇ ਨਾਲ ਆਏ ਤੇ ਇਹਨਾਂ ਨੇ ਅੱਜ ਉਹ ਸਮਾਰਟਫੋਨ ਦਾ ਜਿਹੜਾ ਵਾਅਦਾ ਸੀ ਪੰਜਾਬ ਦੇ ਨੌਜਵਾਨਾਂ ਨਾਲ, ਆ ਪੇਜ 89 ਤੇ ਹੈ ਜੀ, ਇਸ ਚੋਣ ਮੈਨੀਫੈਸਟੋ ਦੇ ਪੇਜ ਨੰਬਰ 89 ਤੇ ਸਮਾਰਟਫੋਨਸ ਦੇ ਬਾਰੇ ਜ਼ਿਕਰ ਕੀਤਾ ਗਿਆ ਜੋ ਖਜ਼ਾਨਾ ਮੰਤਰੀ ਨੇ ਰਿਲੀਜ਼ ਕੀਤਾ ਸੀ। ਮੈਂ ਚਾਹੂੰਗਾ ਕਿ ਤੁਸੀਂ ਉਹ ਵੀਡੀਓ 2 ਮਿੰਟ ਵੇਖ ਲਓ, ਜੋ ਵੀਡੀਓ ਚਲਾ ਦਿਓ ਜੀ ਪਲੀਜ਼। ਆ ਵੀਡੀਓ ਦੇਖ ਲਿਓ, then I will go carry on forward. ਆ ਦੇਖਿਓ ਜੀ ਬੜੇ ਧਿਆਨ ਨਾਲ।
ਇਸ ਤੋਂ ਬਾਅਦ ਬਿਕਰਮ ਮਜੀਠੀਆ ਨੇ ਕਿਹਾ ਕਿ ਨੌਜਵਾਨਾਂ ਨੂੰ ਸਮਾਰਟਫੋਨ ਦੇਣ ਦੇ ਲਈ ਸਰਕਾਰ ਨੂੰ 2700 ਕਰੋੜ ਰੁਪਏ ਖਰਚਣੇ ਪੈਣਗੇ, ਜਿਹੜੇ ਕਿ ਕੈਪਟਨ ਸਾਹਿਬ ਕਦੇ ਵੀ ਖਰਚ ਨਹੀਂ ਸਕਦੇ।
ਅੱਜ ਅਸੀਂ ਕੈਪਟਨ ਅਮਰਿੰਦਰ ਜੀ ਨੂੰ ਲਿਆ ਕੇ ਆ ਲਾਗੂ ਕੀਤਾ ਕਿ ਆ ਸੁੱਤੀ ਸਰਕਾਰ ਇਹ ਜਾਗੇ ਤੇ ਜਿਹੜੇ ਨੌਜਵਾਨਾਂ ਨਾਲ ਕੀਤੇ ਹੋਏ ਵਾਅਦੇ ਉਹਨਾਂ ਨੂੰ ਪੂਰਾ ਕਰੇ। ਇਹ ਵਾਅਦੇ ਪੂਰੇ ਕਰਨ ਲਈ ਕਾਸਟ ਕੀ ਇਨਵੋਲਵਡ ਹੈ, ਕਿਵੇਂ ਲੋਕਾਂ ਨਾਲ ਧੋਖਾ ਕਰਕੇ, ਫਰੇਬ ਕਰਕੇ 2017 'ਚ ਸਰਕਾਰ ਬਣਾਈ ਗਈ, ਸਿਰਫ ਇਸ ਮਨਸ਼ਾ ਨਾਲ ਬਣਾਈ ਗਈ ਕਿ ਇੱਕ ਵਾਰ ਸਰਕਾਰ ਕਾਂਗਰਸ ਦੀ ਬਣ ਜੇ, ਮੁੜ ਕੇ ਕੋਈ ਲਾਗੂ ਕਰਨ ਦੀ ਕੋਈ ਚੀਜ਼ ਨਹੀਂ। ਮਗਰ ਜੇ 50 ਲੱਖ ਨੌਜਵਾਨਾਂ ਨੂੰ ਫੋਨ ਦੇਣਾ, 2 ਸਾਲ ਨਿਕਲ ਗਏ, 3 ਸਾਲ ਰਹਿ ਗਏ ਆ, 3 ਸਾਲਾਂ 'ਚ ਸਸਤੇ ਤੋਂ ਸਸਤਾ ਸਮਾਰਟਫੋਨ ਤੁਹਾਨੂੰ ਕੀ ਲੱਗਦਾ ਜੀ ਕਿੰਨੇ ਦਾ ਮਿਲਦਾ? 3500 ਦਾ।
ਇਹ ਤੋਂ ਘੱਟ ਦਾ ਤਾਂ ਮੈਨੂੰ ਨਹੀਂ ਲੱਗਦਾ ਕੋਈ ਮਿਲੂਗਾ ਸਮਾਰਟਫੋਨ। ਮੈਂ ਮਾਰਕੀਟ ਤੋਂ ਪਤਾ ਕਰਕੇ ਆਇਆ, 50 ਲੱਖ ਇੰਟੂ 3500 ਮੀਨ 1750 ਕਰੋੜ ਰੁਪਈਆ ਕੱਲਾ ਮੋਬਾਈਲ ਫੋਨਾਂ ਲਈ ਚਾਹੀਦਾ, ਜਿਹੜੇ ਨੌਜਵਾਨਾਂ ਨਾਲ ਇਹਨਾਂ ਨੇ ਵਾਅਦੇ ਕੀਤੇ। ਜੇ ਉਹਦੇ 'ਚ ਜਿਵੇਂ ਇਹ ਕਹਿ ਰਹੇ ਸੀ ਕਿ ਉਹਦੇ 'ਚ ਡਾਟਾ ਪਾ ਕੇ ਦਵਾਂਗੇ, ਜੋ ਡਾਟੇ ਦਾ ਕਾਸਟ ਹੈ 150 ਰੁਪਈਆ ਪਰ ਮੰਥ ਹੈ, ਤੇ ਜੇ ਉਹਦਾ ਹਿਸਾਬ ਲਾਓ 50 ਲੱਖ ਫੋਨਾਂ ਦਾ, it works out to 900 crore. ਕੋਈ 2700 ਕਰੋੜ ਰੁਪਈਆ ਸਿਰਫ ਤੇ ਸਿਰਫ ਮੋਬਾਈਲ ਫੋਨ ਵੰਡਣ ਲਈ, ਦੇਣ ਲਈ ਨੌਜਵਾਨਾਂ ਨੂੰ ਚਾਹੀਦਾ।
ਇਸ ਤੋਂ ਬਾਅਦ ਬਿਕਰਮ ਮਜੀਠੀਆ ਨੇ ਕਿਹਾ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤਾਂ ਲੋਕਾਂ ਦੇ ਨਾਲ ਕੀਤਾ ਗਿਆ ਹਰ ਵਾਅਦਾ ਪੂਰਾ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਕਈ ਸਕੀਮਾਂ ਵੀ ਗਿਣਾਈਆਂ ਗਈਆਂ।
ਬਹੁਤ ਤੁਹਾਡਾ ਸਵਾਲ ਬੜਾ ਵਧੀਆ ਹੈ ਤੇ ਮੈਂ ਚਾਹੂੰਗਾ ਇਹਨੂੰ ਚੰਗੀ ਤਰ੍ਹਾਂ ਹੁਣ ਤੁਸੀਂ ਇਹਦਾ ਸਾਰੇ ਪੱਖ ਵਿਚਾਰ ਲਓ। ਬਾਦਲ ਸਾਹਿਬ ਨੇ ਚੋਣ ਮੈਨੀਫੈਸਟੋ 'ਚ ਕਿਸਾਨਾਂ ਨੂੰ ਜਿਹੜੀ ਸਭ ਤੋਂ ਵੱਡਾ ਵਾਅਦਾ ਕੀਤਾ ਸੀ, ਉਹ ਕੀਤਾ ਸੀ ਮੁਫਤ ਬਿਜਲੀ ਦਾ। ਐਂਡ ਤੁਸੀਂ ਉਹ ਦੇਖ ਸਕਦੇ ਹੋ ਕਿ ਬਾਦਲ ਸਾਹਿਬ ਨੇ ਉਸ ਨੂੰ ਲਾਗੂ ਰੱਖਿਆ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਉਹਨੇ ਉਸ ਵਾਅਦੇ ਨੂੰ ਬਦਲਿਆ। ਬਾਦਲ ਸਾਹਿਬ ਸਾਲਾਨਾ 6000 ਕਰੋੜ ਰੁਪਈਆ ਬੰਬੀਆਂ ਦੇ ਬਿੱਲਾਂ ਦਾ ਉਤਾਰਦੇ ਸਨ। ਆਪਦੇ ਲੰਮੇ ਸਮੇਂ 'ਚ ਕੋਈ 60-70 ਹਜ਼ਾਰ ਕਰੋੜ ਰੁਪਈਆ ਬਾਦਲ ਸਾਹਿਬ ਦੇ ਖਜ਼ਾਨੇ 'ਚੋਂ ਬਾਦਲ ਸਾਹਿਬ ਨੇ ਕਿਸਾਨਾਂ ਦੇ ਬੰਬੀਆਂ ਦੇ ਬਿੱਲ ਜਿਹੜੇ ਮਾਫ ਸੀ, ਉਹ ਦੇਣ ਦਾ ਕੰਮ ਕੀਤਾ। ਇਹ ਵਾਅਦਾ ਸੀ ਸ਼੍ਰੋਮਣੀ ਅਕਾਲੀ ਦਲ। ਆਟਾ ਦਾਲ ਸ਼੍ਰੋਮਣੀ ਅਕਾਲੀ ਦਲ ਦਾ ਵਾਅਦਾ ਸੀ, ਪੂਰਾ ਕੀਤਾ। ਅੱਜ ਆਪਾਂ 2019 'ਚ ਬੈਠੇ ਆ, 2017 'ਚ ਕਾਂਗਰਸ ਦੀ ਸਰਕਾਰ ਬਣੀ ਹੈ। ਇਹ ਕਹਿ ਕੇ ਬਣੀ ਸੀ, ਮੈਂ ਉਹ ਵੀਡੀਓ ਵੀ ਚਲਾ ਸਕਦਾ, ਅੱਜ ਮੈਂ ਇਕੱਲਾ ਮੋਬਾਈਲ ਫੋਨਾਂ ਦਾ ਚਲਾਇਆ, ਮੈਂ ਉਹ ਵੀ ਚਲਾ ਸਕਦਾ, ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਸਮਰਾਲੇ ਦੇ ਪ੍ਰੋਗਰਾਮ 'ਚ ਇਹ ਗੱਲ ਕਹੀ ਸੀ ਕਿ 90,000 ਕਰੋੜ ਦਾ ਕਰਜ਼ਾ ਸਾਰੇ ਆੜ੍ਹਤੀਆਂ ਦਾ, ਪ੍ਰਾਈਵੇਟ ਬੈਂਕਾਂ ਦਾ, ਕੋਆਪਰੇਟਿਵ ਬੈਂਕਾਂ ਦਾ, ਲੀਕ ਮਾਰ ਦਿਓ, ਇਹ ਸਾਰਾ ਮਾਫ ਹੋ ਜੂ। ਤੇ ਤੁਹਾਨੂੰ ਪਤਾ ਜੀ, ਜਿਸ ਕਿਸਾਨ ਨਾਲ ਇਹ ਸ਼ੁਰੂ ਕੀਤੀ ਸੀ ਸਕੀਮ, ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ, ਬੁੱਧ ਸਿੰਘ ਕਿਸਾਨ ਕੋਟਲੀ ਸੂਰਤ ਮੱਲੀਆਂ ਦਾ, ਉਹਦਾ ਅੱਜ ਤੱਕ ਕਰਜ਼ਾ ਮਾਫ ਨਹੀਂ ਹੋਇਆ। ਉਹਦਾ ਜੇ ਕਰਜ਼ਾ ਸਰਕਾਰ ਨੇ ਤਾਂ ਕੀ ਮਾਫ ਕੀਤਾ, ਕਿ ਐਨਜੀਓ ਨੇ ਜਾ ਕੇ 2 ਲੱਖ ਉਹਨੂੰ ਦੇਣ ਦਾ ਕੰਮ ਕੀਤਾ। ਕਿਉਂ? ਕਿਉਂਕਿ ਉਹ ਡਿਫਾਲਟਰ ਵੀ ਹੋ ਗਿਆ ਸੀ ਤੇ ਉਹਦਾ ਕਰਜ਼ੇ ਵੱਧ ਵੀ ਗਿਆ ਸੀ। ਅਸੀਂ ਕੁਰਕੀ ਦਾ ਸਵਾਲ ਪਾਇਆ, ਕੈਪਟਨ ਅਮਰਿੰਦਰ ਸਿੰਘ ਜੀ ਨੇ ਫਲੋਰ ਤੇ ਆਖਿਆ ਕਿ ਕੁਰਕੀ ਖਤਮ ਹੋ ਜੂਗੀ। ਆ ਚੰਦੂ ਮਾਜਰਾ ਸੀ ਜੀ ਦਾ ਸਵਾਲ ਸੀ, ਉਹਦੇ 'ਚ ਆਪ ਮੰਨੇ ਕਿ ਹਾਂ, ਕੁਰਕੀ ਖਤਮ ਹੋ ਜੂਗੀ, ਤੇ ਰੋਜ਼ ਧਰਨੇ ਲੱਗ ਰਹੇ ਆ ਵੱਖ-ਵੱਖ ਬੈਂਕਾਂ 'ਚ ਕਿ ਕੁਰਕੀ ਖਤਮ ਨਹੀਂ ਹੋਈ। ਮੇਰਾ ਕਹਿਣ ਦਾ ਭਾਵ ਹੈ ਕਿ ਸੁੱਤੀ ਸਰਕਾਰ ਨੇ ਜਗਾਉਣਾ ਤੇ ਜਿਹੜੇ ਝੂਠੇ ਵਾਅਦੇ ਕਾਂਗਰਸ ਸਰਕਾਰ ਨੇ 2017 ਚ ਲੋਕਾਂ ਨੂੰ ਕੀਤੇ ਸੀ, ਜਿਹਦੇ ਕਰਕੇ ਉਹਨਾਂ ਦੀ ਸਰਕਾਰ ਬਣੀ ਸੀ, ਉਹਨੂੰ ਉਜਾਗਰ ਕਰਨਾ, ਲੋਕਾਂ ਦੇ ਘਰ ਘਰ ਤੱਕ ਲੈ ਕੇ ਜਾਣਾ, ਉਹ ਅਸੀਂ ਕੰਮ ਕਰਾਂਗੇ।
ਸੋ ਬਿਕਰਮ ਮਜੀਠੀਆ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਵੱਲੋਂ ਦਿੱਤੇ ਜਾਣ ਵਾਲੇ ਸਮਾਰਟਫੋਨ ਭੁੱਲ ਕੇ ਵੀ ਨਾ ਲਏ ਜਾਣ, ਕਿਉਂਕਿ ਉਹਨਾਂ ਦਾ ਕਦੇ ਵੀ ਪਟਾਕਾ ਪੈ ਸਕਦਾ ਹੈ। ਉਹਨਾਂ ਕਿਹਾ ਕਿ ਜੋ ਫੋਨ ਕੈਪਟਨ ਅਮਰਿੰਦਰ ਸਿੰਘ ਵੱਲੋਂ ਦਿੱਤੇ ਗਏ ਨੇ, ਉਹਨਾਂ ਦਾ ਕਦੇ ਵੀ ਪਟਾਕਾ ਨਹੀਂ ਪਏਗਾ ਅਤੇ ਇਹ ਫੋਨ ਬਿਲਕੁਲ ਸੇਫ ਨੇ।
ਮੈਂ ਚਾਹੂੰਗਾ ਤੁਸੀਂ ਵੀ ਘਰ ਲੈ ਕੇ ਜਾਓ, ਅਗਲੀ ਵਾਰੀ ਜਦੋਂ ਕੈਪਟਨ ਸਾਹਿਬ ਸੈਲਫੀ ਲੈਣ ਆਉਣਗੇ ਤੇ ਇਹਦੇ ਨਾਲ ਖਿੱਚ ਕੇ ਵੇਖਿਓ ਕਿ ਉਹਨਾਂ ਨੂੰ ਦਰਦ ਹੋਵੇ ਕਿ ਜਿਹੜਾ ਵਾਅਦਾ ਕੀਤਾ ਸੀ ਉਹ ਪੂਰਾ।
ਅਸੀਂ ਤੁਹਾਡੇ ਹੀ ਲੈ ਲਾਂਗੇ।
ਹੈਂ? ਆ ਸਾਡੇ ਲੈ, ਅੱਛਾ, ਸਾਡੇ ਦਾ ਇੱਕ ਹੋਰ ਫਾਇਦਾ ਹੈ, ਸਾਡਾ ਲੈ ਨਾ ਤੇ ਇਹ ਫੇਰ ਤੁਹਾਡੇ ਕੰਨ 'ਚ ਪਟਾਕਾ ਨਹੀਂ ਮਾਰੂ। ਜਿਹੜਾ ਇਹ ਲੈ ਕੇ ਦੇਣ ਨੂੰ ਫਿਰਦੇ ਤਾਂ ਹੱਥ ਵੀ ਨਾ ਲਾਇਓ, ਪਤਾ ਨਹੀਂ ਕਦੋਂ ਵੱਜ ਪਵੇ, ਇੱਥੇ ਹੀ ਕੰਮ ਹੋ ਜਾਣਾ ਕੰਨ, ਫਿਰ ਮੁੜ ਕੇ ਇਲਾਜ ਕਰਾਉਂਦੇ ਫਿਰੋਗੇ।
ਸੋ ਬਿਕਰਮ ਮਜੀਠੀਆ ਵੱਲੋਂ ਲਗਾਈ ਗਈ ਇਸ ਹੱਟੀ ਤੇ ਕਈ ਲੋਕਾਂ ਵੱਲੋਂ ਸਮਾਰਟਫੋਨ ਲਏ ਗਏ, ਪਰ ਨੌਜਵਾਨ ਸੱਚਮੁੱਚ ਅੱਜ ਕੈਪਟਨ ਅਮਰਿੰਦਰ ਸਿੰਘ ਵੱਲੋਂ ਦਿੱਤੇ ਜਾਣ ਵਾਲੇ ਸਮਾਰਟਫੋਨਾਂ ਦੀ ਉਡੀਕ ਵਿੱਚ ਨੇ। ਇਹ ਫੋਨ ਨੌਜਵਾਨਾਂ ਨੂੰ ਦਿੱਤੇ ਜਾਣੇ ਨੇ ਜਾਂ ਨਹੀਂ, ਇਹ ਤਾਂ ਕੈਪਟਨ ਸਾਹਿਬ ਹੀ ਜਾਣਦੇ ਨੇ। Bureau report, Punjabi Lok channel.